ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Singh Brar। ਅੱਜ ਮੈਂ ਘਰ ਸੀ ਤੇ ਮੈਂ ਸੋਚਿਆ ਵੀ ਅੱਜ ਮੇਰੇ ਜੋ ਡੌਗ ਰੱਖੇ ਹੋਏ ਨੇ ਉਹਨਾਂ ਉੱਪਰ ਇੱਕ ਵੀਡੀਓ ਬਣਾਈ ਜਾਵੇ। ਦੇਖੋ, ਇਹ ਵੀ ਇੱਕ ਸ਼ੌਂਕ ਹੁੰਦਾ ਡੌਗ ਦਾ, ਤੇ ਅੱਜ ਡੌਗ ਦੇ ਉੱਪਰ ਅਸੀਂ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਮੈਂ ਦਿਖਾਉਣਾ ਮੇਰੇ ਕੋਲ ਕਿਹੜੀ ਨਸਲ ਦੇ ਡੌਗ ਰੱਖੇ ਹੋਏ ਨੇ। ਮੇਰੇ ਕੋਲ ਦੋ ਡੌਗ ਨੇ, ਇੱਕ ਡੌਗ ਹੈ ਲੈਬਰੇ, ਇੱਕ ਹੈਗਾ ਜੀ ਆਪਣਾ ਮੇਰੇ ਕੋਲ ਡੌਗ ਕਲਚਰ ਪਾਮ। ਤੇ ਉਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ, ਜਿਨ੍ਹਾਂ ਵੀ ਭੈਣ ਭਰਾਵਾਂ ਦੇ ਡੌਗ ਰੱਖੇ ਹੋਏ ਨੇ, ਚਲੋ ਮੇਰੇ ਨਾਲੋਂ ਵੱਧ ਜਾਣਦੇ ਨੇ ਵੀ ਇਹਨਾਂ ਦੀ ਕੇਅਰ ਕਿੱਦਾਂ ਕੀਤੀ ਜਾਂਦੀ ਹੈ, ਕਿਵੇਂ ਕੀਤੀ ਜਾਂਦੀ ਹੈ, ਫਿਰ ਵੀ ਮੈਂ ਤੁਹਾਨੂੰ ਅੱਜ ਦੱਸ ਰਿਹਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਜੀ, ਇਹ ਆਪਣੇ ਕੋਲ ਹੈਗਾ ਜੀ ਕਲਚਰ ਫਾਰਮ। ਇਹ ਜੋ ਡੌਗ ਹੈ ਕਲਚਰ ਫਾਰਮ, ਇਹਨਾਂ ਦੇ ਹੇਅਰ ਬਹੁਤ ਵੱਡੇ ਹੋ ਜਾਂਦੇ ਨੇ, ਇਹਨਾਂ ਦੀ ਜੱਤ ਕਾਫੀ ਲੰਮੀ ਹੋ ਜਾਂਦੀ ਹੈ। ਪਰ ਇਹਨਾਂ ਦੀ ਜੱਤ ਐਤਕੀ ਮੈਂ ਗਰਮੀ ਦੇ ਵਿੱਚ ਥੋੜ੍ਹੀ ਜਿਹੀ ਕੱਟ ਤੇ ਸੀ ਇਹਦੇ ਹੇਅਰ ਮੈਂ, ਤੇ ਇਹ ਨਾ ਕਾਫੀ ਗਰਮੀ ਮਹਿਸੂਸ ਕਰਦਾ ਸੀ, ਇਸੇ ਕਰਕੇ ਮੈਂ ਇਹਦੇ ਹੇਅਰ ਜਿਹੜੇ ਕੱਟ ਕਰਤੇ ਸੀ। ਤੇ ਇਹਨਾਂ ਨੂੰ ਦੋਸਤੋ ਹਫਤੇ 'ਚ ਇੱਕ ਵਾਰੀ ਵਾਸ਼ ਜ਼ਰੂਰ ਕਰਨਾ ਚਾਹੀਦਾ, ਇਹਨਾਂ ਨੂੰ ਇੱਕ ਵਾਰੀ ਹਫਤੇ 'ਚ ਵਾਸ਼ ਜ਼ਰੂਰ ਕਰਨਾ ਚਾਹੀਦਾ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ, ਜੋ ਇਹਨਾਂ ਦੀ ਡਾਈਟ ਹੈ ਉਹਨਾਂ ਦਾ ਵੀ ਬਹੁਤ ਧਿਆਨ ਰੱਖਣਾ ਚਾਹੀਦਾ, ਇਹਨਾਂ ਦੀ ਕੇਅਰ ਬਹੁਤ ਹੈ। ਇਹ ਬਹੁਤ ਸਾਇਲੈਂਟ ਡੌਗ ਹੈ, ਇਹਨੂੰ ਬੱਚਿਆਂ ਤੋਂ ਬੱਚਿਆਂ ਨੂੰ ਇਹਨਾਂ ਤੋਂ ਕੋਈ ਖਤਰਾ ਨਹੀਂ ਹੁੰਦਾ, ਇਹ ਵੱਢਦੇ ਨਹੀਂ, ਪੈਂਦੇ ਨਹੀਂ, ਤੇ ਬੜੇ ਪ੍ਰੀਟੀ ਡੌਗ ਹੈ। ਤੇ ਮੈਂ ਇੱਕ ਗੱਲ ਸਮਝ ਲਓ ਵੀ ਇਹ ਸ਼ੋਅ ਆਫ ਹੀ ਹੈ ਇੱਕ ਡੌਗ ਆ ਨਾ ਜੋ, ਇਹ ਆਪਾਂ ਟੈਡੀ ਦੇ ਤਰ੍ਹਾਂ ਹੀ ਰੱਖ ਸਕਦੇ ਹਾਂ। ਤੇ ਇਹਨਾਂ ਦੀ ਕੇਅਰ ਦੱਸਦਾ ਦੋਸਤੋ, ਇਹਨਾਂ ਦੀ ਇਹਨਾਂ ਨੂੰ ਵੀ ਮੰਨ ਲਓ ਇੱਕ ਸਪੈਸ਼ਲ ਫੀਡ ਆਉਂਦੀ ਹੈ, ਜੋ ਮੈਂ ਫੀਡ ਯੂਜ਼ ਕਰਦਾ ਇਹਨਾਂ ਨੂੰ, ਤੇ ਇਹਨਾਂ ਨੂੰ ਦਹੀਂ ਵਗੈਰਾ ਪਾਈ ਜਾਂਦੀ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਕਿ ਇਹਨਾਂ ਨੂੰ ਤੁਸੀਂ ਸਬਜ਼ੀ ਦੇ ਵਿੱਚ ਜਾਂ ਦਹੀਂ ਦੇ ਵਿੱਚ ਨਮਕ ਨਹੀਂ ਪਾਉਣਾ ਬਿਲਕੁਲ। ਜਦੋਂ ਇਹਨਾਂ ਦੀ ਮਾਤਰਾ, ਨਮਕ ਦੀ ਮਾਤਰਾ ਪੈਣ ਲੱਗ ਜਾਂਦੀ ਹੈ, ਇਹਨਾਂ ਨੂੰ ਵੱਧ ਹੋ ਜਾਂਦੀ ਹੈ, ਤਾਂ ਇਹਨਾਂ ਨੂੰ ਖਾਰਸ਼ ਦੀ ਪ੍ਰੋਬਲਮ, ਸਕਿਨ ਦੀ ਪ੍ਰੋਬਲਮ, ਤੇ ਇਹਨਾਂ ਨੂੰ ਇਹਨਾਂ ਦੇ ਵਾਲ ਝੜਨ ਲੱਗ ਜਾਂਦੇ ਆ, ਇਹਨਾਂ ਨੂੰ ਇਹ ਪ੍ਰੋਬਲਮ ਬਹੁਤ ਪਾਈ ਜਾਂਦੀ ਹੈ। ਤੇ ਨਮਕ ਹੱਡੀ ਨੂੰ ਕਮਜ਼ੋਰ ਵੀ ਕਰਦਾ। ਇਹ ਮੇਰੇ ਕੋਲ ਜਿਹੜਾ ਡੌਗ ਆ ਜੀ, ਇਹ ਮਿਨੀਮਮ ਤਕਰੀਬਨ ਨੌ ਕੁ ਮਹੀਨਿਆਂ ਦਾ ਹੈਗਾ। ਤੇ ਹੁਣ ਮੈਂ ਤੁਹਾਨੂੰ ਦੱਸਦਾ ਜੀ ਆਪਣਾ ਦੂਸਰਾ ਡੌਗ ਹੈ ਜੋ, ਉਹਦੇ ਬਾਰੇ ਵੀ ਦੱਸੂੰਗਾ। ਇਹ ਮੇਰਾ ਹੈਗਾ ਜੀ ਕਲਚਰ ਫਾਰਮ, ਬਹੁਤ ਹੀ ਪ੍ਰੀਟੀ ਡੌਗ ਹੈ ਜੀ ਇਹ। ਇਹ ਦੂਸਰਾ ਡੌਗ ਹੈਗਾ ਜੀ ਆਪਣਾ ਲੈਬਰੇ, ਇਹ ਬਿਲਕੁਲ ਪਿਓਰ ਨਸਲ ਦਾ ਲੈਬਰੇ ਆਪਣੇ ਕੋਲ। ਇਹ ਜਿਹੜਾ ਆਪਣੇ ਕੋਲ ਡੌਗ ਹੈ ਜੀ, ਇਹ ਵੀ ਬਹੁਤ ਨਾਈਸ ਡੌਗ ਹੈ, ਪ੍ਰੀਟੀ ਡੌਗ ਹੈ, ਤੇ ਇਹ ਵੀ ਬੜੇ ਸਾਇਲੈਂਟ ਹੈ, ਇਹ ਪੈਂਦੇ ਨਹੀਂ ਕਿਸੇ। ਮੰਨ ਲਓ ਆਪਾਂ ਘਰ ਵਿੱਚ ਰੱਖਦੇ ਹਾਂ, ਮੈਂ ਭੈਣ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਇਹ ਡੌਗ ਹੈ ਜਿਹੜਾ, ਇਹ ਕਿਸੇ ਨੂੰ ਵੱਢਦਾ ਨਹੀਂ, ਪੈਂਦਾ ਨਹੀਂ, ਤੇ ਇਸ ਦਾ ਕੋਈ ਡਰ ਨਹੀਂ ਹੁੰਦਾ, ਖਤਰਾ ਨਹੀਂ ਹੁੰਦਾ। ਇੱਕ ਇਹ ਵੀ ਟੈਡੀ ਦੇ ਟੈਡੀ ਸਮਝ ਲਓ।
ਇਹ ਮੇਰੇ ਕੋਲ ਜੀ ਤਕਰੀਬਨ ਗਿਆਰਾਂ ਕੁ ਮਹੀਨਿਆਂ ਦਾ ਡੌਗ ਹੈਗਾ। ਇਹ ਲੈਬਰੇ ਆ ਜੀ ਤੇ ਬੜੀ ਅੱਛੀ ਨਸਲ ਦਾ ਹੈਗਾ ਇਹ ਮੇਰੇ ਕੋਲ, ਤੇ ਬੜਾ ਸਾਇਲੈਂਟ ਆ, ਖੇਡ ਰਿਹਾ ਗੁਰਪਿਆਰ ਨਾਲ। ਗੁਰਪਿਆਰ ਨੇ ਫੜ ਕੇ ਰੱਖਿਆ ਹੋਇਆ ਵੀ ਕਿਤੇ ਦੌੜ ਨਾ ਜਾਵੇ, ਕਿਉਂਕਿ ਹੁਣੇ ਮੈਂ ਪਿੰਜਰੇ 'ਚ ਇਹਨੂੰ ਕੱਢਿਆ ਸੀ। ਤੇ ਇਸ ਇਸ ਦੀ ਬਹੁਤ ਕੇਅਰ ਆ ਜੀ, ਇਸ ਦੀ ਵੀ ਬਹੁਤ ਕੇਅਰ ਰੱਖਣੀ ਪੈਂਦੀ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਜਿੱਥੇ ਵੀ ਇਹਨਾਂ ਨੂੰ ਰੱਖਣਾ ਬਿਲਕੁਲ ਸਫਾਈ ਹੋਵੇ ਤੇ ਇਹਨਾਂ ਦੇ ਬਰਤਨ ਬਿਲਕੁਲ ਚੰਗੀ ਤਰ੍ਹਾਂ, ਜਿੰਨਾ 'ਚ ਆਪਾਂ ਖਾਣਾ ਪਾਉਣਾ ਹੈ, ਬਰਤਨ ਵੀ ਬਿਲਕੁਲ ਚੰਗੀ ਤਰ੍ਹਾਂ ਸਾਫ਼ ਹੋਣ। ਇਹ ਡੌਗ ਦਸ ਗਿਆਰਾਂ ਮਹੀਨਿਆਂ ਦਾ ਹੋ ਚੁੱਕਿਆ ਜੀ। ਸਪੈਸ਼ਲ ਇਸ ਦਾ ਕਾਰਡ ਬਣਿਆ ਹੋਇਆ। ਇਸ ਦਾ ਟਰੀਟਮੈਂਟ ਸਾਡੇ ਲਾਗੇ ਹੀ ਸ਼ਹਿਰ ਹੈ ਕੋਟਕਪੂਰਾ ਜੀ, ਕੋਟਕਪੂਰੇ ਤੋਂ ਚੱਲਦਾ। ਇਹਦੇ ਇੰਜੈਕਸ਼ਨ ਵਗੈਰਾ ਵੀ ਤਕਰੀਬਨ ਲੱਗ ਚੁੱਕੇ ਨੇ। ਸਮੇਂ-ਸਮੇਂ ਤੇ ਇਹਦੀ ਜੋ ਵੀ ਮੈਡੀਕਲ ਸੁਵਿਧਾ ਇਹਨੂੰ ਦਿੱਤੀ ਜਾਂਦੀ ਹੈ। ਤੇ ਇਹ ਵੀ ਬਹੁਤ ਨਾਈਸ ਡੌਗ ਹੈ ਜੀ, ਤੇ ਖੇਡ ਰਿਹਾ ਗੁਰਪਿਆਰ ਨਾਲ, ਮਸਤੀ ਕਰ ਰਿਹਾ। ਹੁਣੇ ਪਿੰਜਰੇ ਚੋਂ ਬਾਹਰ ਕੱਢਿਆ ਸੀ। ਬੜਾ ਹੀ ਨਾਈਸ ਡੌਗ ਹੈ। ਜਿਹੜਾ ਵੀ ਮੇਰਾ ਭੈਣ ਭਰਾ ਜਿਨ੍ਹਾਂ ਦੇ ਘਰ ਬੱਚੇ ਆ, ਜਿਨ੍ਹਾਂ ਨੂੰ ਸ਼ੌਂਕ ਆ ਡੌਗ ਦਾ, ਡੌਗ ਦਾ ਸ਼ੌਂਕ ਹੈ, ਉਹ ਰੱਖ ਸਕਦੇ ਆ ਲੈਬਰੇ ਨੂੰ। ਲੈਬਰੇ ਪੈਂਦਾ ਨਹੀਂ ਬੱਚਿਆਂ ਨੂੰ, ਕੋਈ ਖਤਰਾ ਨਹੀਂ ਹੁੰਦਾ, ਨਾ ਹੀ ਕਿਸੇ ਵੱਡੇ ਨੂੰ ਭੈਣ ਭਰਾ ਨੂੰ ਇਸ ਤੋਂ ਕੋਈ ਖਤਰਾ ਹੁੰਦਾ। ਆਪਣੇ ਦੋ ਡੌਗ ਆ, ਲੈਬਰੇ ਤੇ ਕਲਚਰ ਫਾਰਮ। ਇੱਕ ਡੌਗ ਮੈਂ ਹੋਰ ਸੋਚ ਰਿਹਾ ਸੀ ਵੀ ਮੈਂ ਡੌਗ ਲੈ ਕੇ ਆਉਣਾ, ਸਾਡੇ ਸੁਖਮਨ ਨੂੰ ਡੌਗ ਬਹੁਤ ਪਸੰਦ ਹੈ ਤੇ ਟੋਏ ਫਾਰਮ ਉਹ ਮੈਂ ਆਪਣੇ ਦੋਸਤ ਨੂੰ ਕਿਹਾ ਸੀ ਵੀ ਮੈਨੂੰ ਇੱਕ ਦੇਵੇ, ਉਹਨਾਂ ਦੇ ਘਰ ਹੈਗੇ ਆ। ਤੇ ਇਹ ਵੀ ਬਹੁਤ ਨਾਈਸ ਡੌਗ ਆ ਜੀ। ਚਲੋ ਗੁਰਪਿਆਰ ਪਿੰਜਰੇ ਚ ਲਾ ਦਿਓ। ਗੁਰਪਿਆਰ ਪਿੰਜਰੇ 'ਚ ਪਿੰਜਰੇ 'ਚ ਤਾੜ ਰਿਹਾ, ਪਿੰਜਰੇ 'ਚ ਤਾੜ ਦਿਓ ਗੁਰਪਿਆਰ। ਤੇ ਇਸ ਨੂੰ ਇਸ ਤਰ੍ਹਾਂ ਦੇ ਪਿੰਜਰੇ ਨੂੰ ਇਹ ਸਾਡੇ ਸੁਖਚੈਨ ਦਾ ਬੂਟਾ ਵਿਹੜੇ ਦੇ ਵਿੱਚ ਜੀ, ਸੁਖਚੈਨ ਦੇ ਬੂਟੇ ਦੇ ਨੀਚੇ ਇਹਨਾਂ ਦੇ ਦੋਨਾਂ ਦੇ ਪਿੰਜਰੇ ਰੱਖੇ ਆ। ਵਧੀਆ ਹਵਾ ਆਉਂਦੀ ਹੈ, ਖੁੱਲੀ ਹਵਾ ਆਉਂਦੀ ਹੈ ਇੱਥੇ ਇਹਨਾਂ ਨੂੰ, ਤੇ ਖੁੱਲੀ ਹਵਾ ਦੇ ਨਾਲ ਨਾਲ ਛਾਂ ਬਹੁਤ ਸੰਘਣੀ ਹੈ ਬੂਟੇ ਦੀ, ਤੇ ਇੱਥੇ ਮੈਂ ਰੱਖੇ ਹੋਏ ਆ। ਸੁਖਮਨ ਸਾਡਾ ਗੱਡੀ 'ਚ ਬੈਠਾ ਹੋਇਆ ਤੇ ਸੁਖਮਨ ਨੂੰ ਲੈ ਕੇ ਜਾਣਾ ਸੀ ਅੱਜ, ਆਵਾਜ਼ਾਂ ਦੇ ਰਿਹਾ ਪਾਪਾ ਨੂੰ। ਤੇ ਇੱਕ ਗੱਲ ਖਾਸ ਇਹਨਾਂ ਦਾ ਗਰਮੀਆਂ ਦੇ ਵਿੱਚ ਜੋ ਮੈਂ ਇਹਨਾਂ ਨੂੰ ਇੱਕ ਹੋਰ ਸੁਵਿਧਾ ਦਿੱਤੀ ਸੀ ਜੀ, ਮੈਂ ਬੇਟਾ ਇੱਕ ਮਿੰਟ, ਆ ਸਾਡਾ ਸੁਖਮਨ ਆ ਜੀ, ਦੇਖੋ ਨਾਲ ਰਣਜੀਤ ਸਿੰਘ ਬੈਠੇ ਹੋਏ ਨੇ। ਹੈਲੋ ਕਰ ਦਿਓ ਦੋਸਤਾਂ ਨੂੰ ਸੁਖਮਨ, ਹੈਲੋ ਕਰ ਦਿਓ ਸਾਰਿਆਂ ਨੂੰ, ਹੈਲੋ ਕਰ ਦਿਓ, ਹੈਲੋ ਕਰ ਦਿਓ। ਸੁਖਮਨ ਗੱਡੀ ਦੇ ਵਿੱਚ ਬੈਠਾ ਹੋਇਆ, ਨਾਲ ਰਣਜੀਤ ਸਿੰਘ ਹੈ। ਤੇ ਇਹਨਾਂ ਨੂੰ ਇੱਕ ਮੈਂ ਖਾਸ ਸੁਵਿਧਾ ਦੱਸੀ ਹੈ ਦੋਸਤੋ ਵੀ ਇਹਨਾਂ ਦੇ ਪਿੰਜਰੇ ਦੇ ਵਿੱਚ ਮੈਂ ਪ੍ਰੈਸ਼ਰ ਦਾ, ਭਭਾਰੇ ਦਾ ਵੀ ਖਾਸ ਪ੍ਰਬੰਧ ਰੱਖਿਆ ਗਰਮੀ ਦੇ ਵਿੱਚ ਐਤਕੀ, ਵੀ ਹਲਕੀ ਹਲਕੀ ਬੂੰਦਾਬਾਰੀ ਇਹਨਾਂ ਦੇ ਉੱਤੇ ਪੈਂਦੀ ਰਵੇ ਤੇ ਇਹ ਗਰਮੀ ਮਹਿਸੂਸ ਬਹੁਤ ਕਰਦੇ ਆ। ਤੇ ਇੱਧਰ ਸਾਡਾ ਦੂਸਰਾ ਡੌਗ ਆ ਜੀ, ਜੋ ਤੁਹਾਨੂੰ ਦਿਖਾ ਕੇ ਹਟੇ ਆ, ਕਲਚਰ ਫਾਰਮ ਤੇ ਲੈਬਰੇ।
ਹਾਂਜੀ, ਤੇ ਇਹ ਵੀ ਬੜਾ ਨਾਈਸ ਹੈ। ਅੱਜ ਤੁਹਾਨੂੰ ਮੈਂ ਆਪਣੇ ਦੋਨੇ ਡੌਗਾਂ ਬਾਰੇ ਦੱਸਿਆ ਜੀ। ਜੋ ਵੀ ਭੈਣ ਭਰਾ ਇਹਨਾਂ ਨੂੰ ਰੱਖਣਾ ਚਾਹੁੰਦੇ ਆ, ਘਰ ਵਿੱਚ ਰੱਖ ਸਕਦੇ ਆ। ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਮੈਂ ਡਾਈਟ ਯੂਜ਼ ਕਰਦਾ ਜੀ ਇਹਨਾਂ ਦੋਨਾਂ ਡੌਗਸ ਦੀ ਆਪਣੇ ਦੀ, ਤੇ ਇਹ ਨਾ ਜੀ ਇਹ ਮੈਂ ਡਾਈਟ ਯੂਜ਼ ਕਰਦਾ ਤੇ ਇਹਨਾਂ ਨੂੰ ਦੋ ਟਾਈਮ ਡਾਈਟ ਪਾਈ ਜਾਂਦੀ ਹੈ। ਬਹੁਤ ਹੀ ਅੱਛੀ ਕੁਆਲਿਟੀ ਦੀ ਡਾਈਟ ਹੈ ਇਹਨਾਂ ਨੂੰ ਜੋ ਯੂਜ਼ ਕੀਤੀ ਜਾਂਦੀ ਹੈ। ਦੋਸਤੋ, ਜੋ ਇਹਨਾਂ ਨੂੰ ਮੈਂ ਦਹੀਂ ਪਾਉਣਾ ਦੋ ਟਾਈਮ ਜੀ, ਉਹ ਮੈਂ ਇਹਨਾਂ ਨੂੰ ਦਹੀਂ ਬਾਬਾ ਡੈਰੀ ਦੀ ਦਹੀਂ ਪਾਉਣਾ, ਬਾਬਾ ਦਹੀਂ। ਤੇ ਇਹ ਦਹੀਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪ੍ਰੋਟੀਨ ਹੈ ਤੇ ਬਹੁਤ ਅੱਛੀ ਹੈ ਤੇ ਬੜੇ ਖੁਸ਼ ਹੋ ਕੇ ਡੌਗ ਦੋਵੇਂ ਖਾਂਦੇ ਆ। ਇਹ ਦਹੀਂ ਮੈਂ ਯੂਜ਼ ਕਰਦਾ ਇਹਨਾਂ ਦੀ ਡਾਈਟ ਦੇ ਵਿੱਚ। ਇਹ ਸਾਡਾ ਬਾਉਂਸ ਹੈ ਜੀ, ਜੋ ਲੈਬਰੇ ਡੌਗ ਹੈ, ਇਸ ਦਾ ਨਾਮ ਮੈਂ ਰੱਖਿਆ ਹੋਇਆ ਬਾਉਂਸ। ਇਹ ਸਾਡਾ ਬਾਉਂਸ ਹੈ। ਤੇ ਜੋ ਆਪਣਾ ਦੂਸਰਾ ਕਲਚਰ ਫਾਰਮ, ਇਸ ਦਾ ਨਾਮ ਪਿਆਰ ਨਾਲ ਸੁਖਮਨ ਨੇ ਰੱਖਿਆ ਹੋਇਆ ਪੂਤੀ। ਇਸ ਨੂੰ ਪੂਤੀ ਕਿਹਾ ਜਾਂਦਾ ਹੈ, ਸਟੈਪ ਵੀ ਕਹਿੰਦੇ ਅਸੀਂ ਇਸ ਨੂੰ। ਇਸ ਦਾ ਪੂਰਾ ਨਾਮ ਸਟੈਪ ਰੱਖਿਆ ਹੋਇਆ ਤੇ ਇਸ ਨੂੰ ਵੈਸੇ ਪੂਤੀ ਕਹਿ ਦਿੰਦੇ ਆ। ਤੇ ਆ ਸਾਡਾ ਹੈਗਾ ਜੀ, ਇਸ ਦਾ ਨਾਮ ਰੱਖਿਆ ਹੋਇਆ ਸੀ ਬਾਉਂਸ, ਤੇ ਸੁਖਮਨ ਅਕਸਰ ਇਸ ਨੂੰ ਜੈਕ ਵੀ ਬੋਲਦਾ ਹੈ। ਸੁਖਮਨ ਮੇਰੇ ਬੇਟੇ ਦਾ ਨਾਂ ਜੀ, ਸੁਖਮਨ ਇਸ ਨੂੰ ਅਕਸਰ ਜੈਕ ਕਹਿੰਦਾ ਤੇ ਇਹਦਾ ਸ਼ੁਰੂ 'ਚ ਅਸੀਂ ਨਾਂ ਰੱਖਿਆ ਸੀ ਬਾਉਂਸ। ਇਹ ਆ ਜੀ ਸਾਡੇ ਦੋ ਡੌਗ। ਅੱਜ ਤੁਹਾਨੂੰ ਮੈਂ ਆਪਣੇ ਡੌਗਾਂ ਬਾਰੇ ਜਾਣਕਾਰੀ ਦਿੱਤੀ ਹੈ ਵੀ ਜੋ ਇਹਨਾਂ ਦੀ ਕੇਅਰ ਕਾਫੀ ਰੱਖਣੀ ਪੈਂਦੀ ਹੈ, ਸਮੇਂ-ਸਮੇਂ ਤੇ ਇਹਨਾਂ ਦਾ ਮੈਡੀਕਲ ਚੈੱਕਅਪ ਵੀ ਕਰਵਾਇਆ ਜਾਂਦਾ ਹੈ ਤੇ ਇਹਨਾਂ ਦੀ ਕੇਅਰ ਬਹੁਤ ਹੈ। ਹੁਣ ਇਹ ਰੋਟੀ ਖਾ ਕੇ ਹਟੇ ਨੇ ਬੌਂਸ ਨੇ, ਤਾਂ ਦੇਖੋ ਆਪਣੀ <laughs> ਰੋਟੀ ਨੂੰ ਖਿਲਾਰ ਰੱਖਿਆ ਪੂਰੇ ਖੁੱਡੇ ਦੇ ਵਿੱਚ। ਚਲੋ ਹੁਣ ਸਫਾਈ ਕਰਦੇ ਆ ਇਹਨਾਂ ਦੀ। ਹਾਂਜੀ ਦੋਸਤੋ, ਅੱਜ ਜੋ ਤੁਹਾਨੂੰ ਮੈਂ ਦੱਸਿਆ ਜੀ ਵੀਡੀਓ ਦੇ ਵਿੱਚ ਵੀ ਸਾਡੇ ਰੱਖੇ ਹੋਏ ਆ ਜੀ ਦੋ ਡੌਗ, ਇੱਕ ਲੈਬਰੇ ਤੇ ਇੱਕ ਕਲਚਰ ਫਾਰਮ, ਤੇ ਇੱਕ ਡੌਗ ਅਸੀਂ ਹੋਰ ਲੈ ਕੇ ਆਉਣਾ ਟੋਏ ਫਾਰਮ। ਉਹ ਸੁਖਮਨ ਨੂੰ ਬਹੁਤ ਪਸੰਦ ਹੈ। ਜਦੋਂ ਵੀ ਕਿਸੇ ਦੇ ਘਰ ਆਪਣਾ ਸੁਖਮਨ ਸਾਡਾ ਦੇਖਦਾ ਟੋਏ ਫਾਰਮ, ਤਾਂ ਉਹ ਸਾਨੂੰ ਕਹਿੰਦਾ ਵੀ ਮੈਨੂੰ ਵੀ ਲੈ ਕੇ ਦਿਓ, ਤੇ ਚੰਗੀ ਨਸਲ ਦਾ ਸਾਨੂੰ ਨਹੀਂ ਮਿਲਿਆ। ਸੋ ਮੈਂ ਆਪਣੇ ਦੋਸਤ ਨੂੰ ਫੋਨ ਕੀਤਾ ਸੀ, ਉਸ ਕੋਲ ਹੈਗਾ, ਗਾਂਵੋਂ ਮੰਗਵਾ ਕੇ ਦੇਣਾ, ਉਹ ਲੈ ਕੇ ਆਊਗਾ ਸਾਡੇ ਕੋਲ ਕੁਛ ਕੁ ਦਿਨਾਂ 'ਚ, ਉਹ ਵੀ ਆਪਣੇ ਕੋਲ ਆ ਜਾਊਗਾ। ਤੇ ਦੋਸਤੋ, ਜੋ ਮੈਂ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ ਵੀ ਸਾਡੇ ਜੋ ਲੈਬਰੇ ਹੈ ਤੇ ਕਲਚਰ ਫਾਰਮ ਹੈ, ਇਹਨਾਂ ਨੂੰ ਆਪਾਂ ਘਰ ਵਿੱਚ ਰੱਖ ਸਕਦੇ ਹਾਂ, ਬੱਚਿਆਂ ਨੂੰ ਜਾਂ ਵੱਡਿਆਂ ਨੂੰ ਇਹਨਾਂ ਤੋਂ ਕੋਈ ਖਤਰਾ ਨਹੀਂ ਹੁੰਦਾ ਤੇ ਇਹ ਪੈਂਦੇ ਨਹੀਂ, ਭੌਂਕਦੇ ਨਹੀਂ ਜ਼ਿਆਦਾ, ਜ਼ਿਆਦਾ ਡਿਸਟਰਬਿੰਗ ਵੀ ਨਹੀਂ ਕਰਦੇ। ਇਹ ਬਹੁਤ ਹੀ ਸਾਇਲੈਂਟ ਡੌਗ ਹੈ, ਪ੍ਰੀਟੀ ਡੌਗ ਹੈ, ਨਾਈਸ ਹੈ। ਓਕੇ ਦੋਸਤੋ, ਧੰਨਵਾਦ ਜੀ, ਤੇ ਆਪਣੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Thank you ਜੀ, ਧੰਨਵਾਦ।